ਦੁਨੀਆ ਦਾ ਕਹਿ ਸਕਦਾ ਮੈਂ, ਇਕੱਲੇ ਪੰਜਾਬ ਦਾ ਨਹੀਂ, ਇੱਕ ਇਹੋ ਜਿਹਾ ਵਿਚੋਲਾ ਜਿਹਦੇ ਘਰ ਆ ਲੋਕ ਖੜੇ ਨੇ ਰਿਸ਼ਤੇ, ਆਪਣੇ ਧੀਆਂ ਪੁੱਤਾਂ ਦੇ ਰਿਸ਼ਤੇ ਕਰਾਉਣ ਵਾਸਤੇ ਇੱਥੇ ਲਾਈਨ ਲੱਗੀ ਹੋਈ ਹੈ। ਪਹਿਲਾ ਵਿਚੋਲਾ ਦੁਨੀਆ ਦਾ ਜਿਹਦੇ ਕਰਾਏ ਰਿਸ਼ਤੇ 'ਚ ਤਲਾਕ ਨਹੀਂ ਹੁੰਦਾ। ਬਾਬਿਆਂ ਦੇ ਤਵੀਤ ਕਰਾ ਲਓ, ਜੋਤਸ਼ੀਆਂ ਕੋਲੇ ਜਾ ਵੜੋ, ਤਲਾਕ ਹੋ ਜਾਂਦਾ, ਪਰ ਐਸ ਵਿਚੋਲੇ ਦੇ ਕਰਾਏ ਰਿਸ਼ਤੇ 'ਚ ਤਲਾਕ ਨਹੀਂ ਹੁੰਦਾ। ਆਜੋ, ਇੱਥੇ ਖੜੇ ਨੇ ਲੋਕ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਲੋਕ ਆਏ ਹੋਏ ਨੇ ਆਪਣੇ ਧੀਆਂ ਪੁੱਤਾਂ ਦੇ ਰਿਸ਼ਤਿਆਂ ਦੇ ਵਾਸਤੇ ਇਸ ਵਿਚੋਲੇ ਕੋਲੇ ਆਏ ਆ, ਕਹਿੰਦਾ ਕਿ ਮੇਰੇ ਕਰਾਏ ਹੋਏ ਰਿਸ਼ਤੇ ਦੇ ਵਿੱਚ ਕਦੇ ਤਲਾਕ ਨਹੀਂ ਹੁੰਦਾ। ਤੇ ਇਹ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਜੇ ਆਪਾਂ ਵੇਖੀਏ ਤੇ ਕੋਰਟ ਕਚਹਿਰੀਆਂ ਦੇ ਵਿੱਚ ਓਨੇ ਲੁੱਟਾਂ ਖੋਹਾਂ ਤੇ ਕਤਲਾਂ ਦੇ ਮਾਮਲੇ ਨਹੀਂ ਜਿੰਨੇ ਤਲਾਕ ਦੇ ਮਾਮਲੇ ਆ। ਜੇ 100 ਕੇਸ ਚੱਲ ਰਿਹਾ ਅਦਾਲਤ ਦੇ ਵਿੱਚ ਤੇ ਉਹਦੇ ਚੋਂ 95 ਕੇਸ ਤਲਾਕ ਦੇ ਆ, ਵਿਚਾਰ ਨਹੀਂ ਮਿਲਦੇ ਜਾਂ ਕੀ ਅਣਬਣ ਆ ਉਹ ਸਾਰੀ ਚੀਜ਼। ਪਰ ਵੇਖੋ ਰਜਿਸਟਰ ਪਏ ਆ, ਇੱਥੇ ਕਚਹਿਰੀ ਲੱਗਦੀ ਹੈ ਵਿਚੋਲਾ ਸਾਹਿਬ ਦੇ ਘਰੇ, ਪੂਰੇ ਫਾਰਮ ਪਏ ਆ, ਹਰ ਚੀਜ਼। ਇਹ ਵਿਚੋਲਾ ਸਾਹਿਬ ਕਿਵੇਂ ਕਰਦੇ ਆ, ਇਹਨਾਂ ਨਾਲ ਮੁਲਾਕਾਤ ਆਪਾਂ ਕਰਾਂਗੇ। ਵਿਚੋਲਾ ਸਾਹਿਬ, ਇਹ ਕੋਰਸ ਆ ਜਿਹੜਾ ਕਿੱਥੋਂ ਕੀਤਾ? ਮੈਂ ਪਹਿਲੀ ਗੱਲ ਤਾਂ ਇਸ ਗੱਲ ਤੋਂ ਹੈਰਾਨ ਆ ਵੀ ਤਲਾਕ ਨਹੀਂ ਹੁੰਦਾ, ਇਹ ਵਿਸ਼ਾ ਵੀ ਤੁਹਾਡੇ ਸਾਹਮਣੇ ਖੋਲਣਾ, ਪਰ ਕੋਰਸ ਕਿਵੇਂ ਹੋਇਆ ਹੈ?
ਕੋਰਸ ਤਾਂ ਜੀ ਤਜਰਬੇ ਨਾਲ ਹੀ ਹੁੰਦਾ। ਕੋਰਸ ਆਪਾਂ ਕਿਤੋਂ ਨਹੀਂ ਕੀਤਾ, ਤਜਰਬਾ ਹੈ। ਬਾਕੀ ਸਾਡਾ ਇਹ ਖਾਨਦਾਨੀ ਕੰਮ ਹੈ, ਬਜ਼ੁਰਗਾਂ ਤੋਂ ਚੱਲਿਆ ਆ ਰਿਹਾ। ਅਸੀਂ ਰਿਸ਼ਤੇ ਕਰਾਉਣ ਦਾ ਕੰਮ ਜਿਹੜਾ ਕਰਦੇ ਹਾਂ।
ਮੈਰਿਜ ਬਿਊਰੋ ਵੀ ਹੈ ਤੁਹਾਡਾ?
ਮੈਰਿਜ ਬਿਊਰੋ ਹੀ ਸਮਝ ਲਓ, ਐਵੇਂ ਮੈਰਿਜ ਬਿਊਰੋ ਤਾਂ ਬੋਰਡ ਲਾ ਕੇ ਬਹਿ ਜਾਂਦੇ ਆ, ਇੱਥੇ ਤਾਂ ਦੇਖ ਲਓ ਲਾਈਨਾਂ ਲੱਗੀਆਂ ਪਈਆਂ ਤੁਹਾਡੇ ਸਾਹਮਣੇ।
ਘਰੇ ਹੀ, ਘਰੇ ਹੀ ਕਰਦੇ?
ਘਰੇ ਹੀ ਕਰਦੇ ਆਪਾਂ।
ਪਹਿਲਾ ਦੁਨੀਆ ਦਾ ਉਹ ਵਿਚੋਲਾ ਜਿਹਦੇ ਘਰੇ ਕੋਈ ਬੋਰਡ ਨਹੀਂ ਲੱਗਿਆ, ਕੋਈ ਉਹ ਨਹੀਂ ਵੀ ਉੱਥੇ ਕਿਤੇ ਦੁਕਾਨ ਤੇ ਗਿਆ, ਜਿਹੜੇ ਦਿਖਾਏ ਜਾਂਦੇ ਆ ਪਹਿਲਾਂ ਚੀਜ਼ਾਂ ਵੀ ਅਸੀਂ ਫੀਸ ਲਾਵਾਂਗੇ। ਤੁਸੀਂ ਇੱਧਰ ਲੋਕ ਖੜੇ ਨੇ, ਇਹਨਾਂ ਦੇ ਨਾਲ ਗੱਲਾਂ ਬਾਤਾਂ ਵੀ ਆਪਾਂ ਜ਼ਰੂਰ ਕਰਨੀਆਂ, ਕਿਉਂਕਿ ਇਹ ਇੱਥੇ ਰਿਸ਼ਤਿਆਂ ਦੇ ਵਾਸਤੇ ਆਏ ਨੇ। ਠੀਕ ਹੈ ਜੀ, ਆਪਾਂ ਪਹਿਲਾਂ ਇੱਧਰ ਪੁੱਛਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਤੁਹਾਡਾ ਜੀ?
ਸਰਬਜੀਤ ਸਿੰਘ ਜੀ।
ਸਰਬਜੀਤ ਸਿੰਘ ਜੀ। ਅੱਛਾ, ਇਸ ਵਿਚੋਲੇ ਦੇ ਕੋਲ ਤੁਸੀਂ ਰਿਸ਼ਤਾ ਆਪਣੇ ਲੜਕੇ ਲਈ ਆਏ ਹੋ?
ਹਾਂ ਜੀ, ਬਹੁਤ ਨਾਂ ਸੁਣਿਆ ਇਹਨਾਂ ਦਾ, ਤਾਂ ਹੀ ਚੱਲ ਕੇ ਆਏ ਇਹਨਾਂ ਕੋਲੇ।
ਤਾਂ ਹੀ ਚੱਲ ਕੇ
ਵੀ ਜੋ ਰਿਸ਼ਤਾ ਜਿਹੜਾ ਵੀ ਕਰਾਉਂਦੇ ਆ, ਸਹੀ ਕਰਾਉਂਦੇ ਆ, ਜੈਨੂਅਨ ਕਰਾਉਂਦੇ ਆ।
ਜੀ। ਜੀ।
ਕੋਈ ਤਲਾਕ ਵਗੈਰਾ ਨਹੀਂ ਹੁੰਦਾ ਗਾ।
ਜੀ।
ਗੱਲ ਠੋਕ ਕੇ ਕਰਦੇ, ਜੋ ਕਰਦੇ ਗੱਲ ਸਹੀ ਕਰਦੇ, ਸੱਚ ਕਰਦੇ।
ਲਓ ਜੀ, ਵੇਖੋ ਤੁਸੀਂ, ਲੋਕ ਦੂਰੋਂ ਦੂਰੋਂ ਚੱਲ ਕੇ ਆ ਬੀਬੀਆਂ, ਕਿਉਂਕਿ ਬੀਬੀਆਂ ਦੀ ਬਹੁਤ ਇਹ ਗੱਲਬਾਤ ਹੁੰਦੀ ਹੈ, ਕਿਉਂਕਿ ਜਿਹੜੇ ਰਿਸ਼ਤੇ ਹੁੰਦੇ ਆ ਬੀਬੀਆਂ ਦਾ ਬਹੁਤ ਯੋਗਦਾਨ ਹੁੰਦਾ। ਤੁਸੀਂ ਵੀ ਆਏ ਹੋ ਭੈਣ ਜੀ ਇੱਥੇ?
ਹਾਂਜੀ।
ਰਿਸ਼ਤੇ ਵਾਸਤੇ?
ਹਾਂਜੀ, ਹਾਂਜੀ, ਮੈਂ ਆਪਦੇ ਬੇਟੇ ਲਈ ਆਈ ਹਾਂ।
ਤੁਹਾਨੂੰ ਯਕੀਨ ਆ ਵੀ ਇਹ ਵਿਚੋਲੇ ਦੇ ਕਰਾਏ ਰਿਸ਼ਤਾ?
ਹਾਂਜੀ, 101% ਯਕੀਨ ਆ ਮੈਨੂੰ ਵੀ ਇਹਨਾਂ ਦਾ।
ਜੀ।
ਹਾਂਜੀ, ਵੀ ਰਿਸ਼ਤਾ ਕਰਾਇਆ, ਕਦੇ ਤਲਾਕ ਨਹੀਂ ਹੋਇਆ ਅੱਜ ਤੱਕ।
ਕਦੇ ਤਲਾਕ ਨਹੀਂ?
ਨਹੀਂ ਹੋਇਆ।
ਲਓ ਜੀ, ਇਹ ਲੋਕ ਗਵਾਹੀਆਂ ਭਰਦੇ ਐਦਾਂ, ਵੈਦ ਵੈਦ ਹੁੰਦੇ ਨੇ। ਤੁਸੀਂ ਕਹਿਣਾ ਗੁੜੀਆ ਕੁਛ?
ਨਹੀਂ।
ਕੁਛ ਨਹੀਂ ਕਹਿਣਾ, ਇਹ ਤਾਂ ਵਿਚਾਰੀ ਸੰਗ ਰਹੀ ਹੈ। ਚਲੋ ਕੋਈ ਗੱਲ ਨਹੀਂ, ਪਰ ਯਾਦ ਰੱਖਿਓ ਇਸ ਕੁੜੀ ਨੂੰ ਤੁਸੀਂ, ਠੀਕ ਆ? ਇਹ ਵੀ ਵੀਡੀਓ 'ਚ ਆ ਗਈ ਆਪਣੇ। ਹੁਣ ਦੇਖੋ ਇੰਨੇ ਲੋਕ ਆਏ ਨੇ, ਰਿਸ਼ਤੇ ਲਈ ਆਏ ਹੋ ਜੀ? ਹਾਂਜੀ।
ਹਾਂਜੀ।
ਰਿਸ਼ਤੇ ਲਈ ਆਏ ਹੋ ਇੱਥੇ?
ਨਹੀਂ।
ਹਾਂਜੀ, ਹੋਰ ਦਵਾਈ ਲੈਣ ਆਏ ਹੋ? ਸੰਗ ਆ ਜਾਂਦੀ ਹੈ ਕਿਤੇ ਕਿਤੇ, ਕਹਿੰਦੇ ਰਿਸ਼ਤੇ ਲਈ ਇੱਥੇ ਨਹੀਂ ਆਏ। ਠੀਕ ਆ, ਹੋ ਜਾਂਦਾ ਕਈ ਵਾਰੀ, ਨਾਲ ਆਏ ਹੁੰਦੇ ਨੇ ਮਿੱਤਰ ਬੇਲੀ ਵੀ ਨਾਲ ਲਿਆਉਂਦੇ ਆ। ਲਓ, ਇੱਕ ਬੀਬੀ ਹੋਰ ਆਈ ਆ, ਸ਼ਾਇਦ ਇਹ ਵੀ ਰਿਸ਼ਤੇ ਲਈ ਇੱਥੇ ਆਈ ਹੋਵੇ।
ਹਾਂਜੀ ਬੀਬੀ ਜੀ, ਹਜੇ ਤਾਂ ਗੱਲਬਾਤ ਮੈਨੂੰ ਲੱਗਦਾ ਰਿਸ਼ਤੇ ਲਈ ਆਏ ਹੋ?
ਯੈਸ ਸਰ, ਰਿਸ਼ਤੇ ਲਈ।
ਇਹ ਵਿਚੋਲੇ ਕੋਲੇ ਆਏ ਹੋ ਤੁਸੀਂ ਚੱਲ ਕੇ?
ਯੈਸ, ਮੈਂ ਕਾਫੀ ਸੁਣਿਆ ਇਹਨਾਂ ਬਾਰੇ।
ਅੱਛਾ, ਕਿਵੇਂ ਕੀ ਕਹੇ ਜਿਹਾ ਰਿਸ਼ਤਾ ਜਿਹੜਾ ਤੁਸੀਂ ਕਿਹਦੇ ਲਈ ਆਏ ਹੋ? ਆਪਣੇ ਕਿਸੇ ਜਵਾਕ ਲਈ ਜਾਂ ਕਿਸੇ ਲਈ ਆਏ ਹੋ?
Oh sir, please mind your language, ਮੈਂ ਆਪਣੇ ਲਈ ਆਈ ਹਾਂ।
ਅੱਛਾ, ਹਜੇ ਤੁਹਾਡਾ ਆਪਦੇ ਨਹੀਂ ਵਿਆਹ ਹੋਇਆ?
ਹਾਂ।
ਸੌਰੀ ਸੌਰੀ, ਉਹ ਆਪਾਂ ਜਵਾਕ ਕਹਿਤਾ ਸੀ। ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਹੋ ਗਈ ਸਰ 34 ਹੋ ਗਈ ਹੈ, 34।
ਥੋੜਾ ਪੰਜਾਬੀ ਚ ਦੱਸੋ, ਸਾਡੇ ਨਾਲ ਜੁੜੀ ਹੋਈ ਆਡੀਅੰਸ ਨਾ ਪੰਜਾਬੀ ਵਾਲੀ ਹੈ।
34 35 ਸਾਲ ਹੋ ਗਏ।
34 35 ਸਾਲ ਦੀ ਹੋ ਗਈ, ਫੇਰ ਤਾਂ ਭੂਆ ਵਾਲਾ ਕੰਮ ਜਿਹਾ ਹੋਇਆ ਪਿਆ ਤੁਹਾਡਾ।
ਉਹੀ ਤਾਂ, ਜਵਾਕ ਵੀ ਹੁਣ ਛੜੀ ਭੂਆ ਛੜੀ ਭੂਆ ਕਹਿ ਕੇ ਬੁਲਾਉਂਦੇ ਆ।
ਛੜੀ ਭੂਆ। ਅੱਛਾ, ਨਹੀਂ ਇਹ ਇੰਨਾ ਟਾਈਮ ਕਿਉਂ ਨਹੀਂ ਰਿਸ਼ਤਾ ਕਰੋ ਆਪ ਦਾ ਵਿਆਹ ਤੁਸੀਂ ਕਰਵਾਇਆ ਜਾਂ ਕੀ ਗੱਲਬਾਤ ਸੀ?
ਪਹਿਲਾਂ ਸਰ ਮੈਂ ਐਕਚੁਅਲ ਦੇ ਵਿੱਚ ਮੈਨੂੰ ਅਬਰੋਡ ਦਾ ਕਰੇਜ਼ ਬਹੁਤ ਜ਼ਿਆਦਾ ਸੀ। ਮੈਨੂੰ ਇਦਾਂ ਸੀ ਕੋਈ ਬਾਹਰਲਾ ਮੁੰਡਾ ਮਿਲੂਗਾ ਜਾਂ ਫਿਰ ਬਾਹਰ ਚਲੀ ਜਾਊਂਗੀ, ਹਨਾ। ਅਬਰੋਡ ਦੇ ਵਿੱਚ ਵੀ ਕੋਈ ਮੁੰਡੇ ਦੇਖੋ ਅੱਜ ਕੱਲ ਫੇਕ ਬਹੁਤ ਚੱਲਦਾ ਆ, ਹਨਾ। ਇੱਥੇ ਵੀ ਇੱਕ ਵਿਆਹ ਕੇ ਲੈ ਜਾਂਦੇ ਆ, ਉਧਰ ਜਾ ਕੇ ਵੀ ਦੋ ਦੋ ਤਿੰਨ ਤਿੰਨ ਰੱਖ ਲੈਂਦੇ ਆ। ਫਿਰ ਮੈਨੂੰ ਸੈਟਿੰਗ ਜੀ ਨਹੀਂ ਬੈਠੀ, ਮੈਂ ਕਿਹਾ ਨਹੀਂ।
ਜਾਣੀ ਇਹ ਹੋਇਆ ਵੀ ਰਿਸ਼ਤੇ ਆਏ, ਤੁਸੀਂ ਇਗਨੋਰ ਕੀਤੇ ਮੁੰਡੇ।
ਹਾਂ, ਇਗਨੋਰ ਕੀਤੇ।
ਮੁੰਡੇ ਨਹੀਂ ਪਸੰਦ ਆਏ।
ਜਿਵੇਂ ਕੁੜੀਆਂ ਨਹੀਂ ਕਹਿੰਦੀਆਂ ਹੁੰਦੀਆਂ ਕੋਈ ਰਾਜਕੁਮਾਰ ਆਊਗਾ, ਰਾਜਕੁਮਾਰ ਲੱਭਿਆ ਨਹੀਂ ਤੇ ਛੜੀ ਮਰ ਗਈ ਮੈਂ ਤਾਂ।
ਲਓ ਜੀ, ਇਹ ਵੀ ਕਰੇਜ ਹੈਗਾ ਕੁੜੀਆਂ 'ਚ ਵੀ ਇਹ ਮੁੰਡੇ ਹੀ ਨਹੀਂ ਛੇਤੀ ਛੇਤੀ ਪਸੰਦ ਕਰਦੀਆਂ ਤੇ ਮੁੜ ਕੇ ਫਿਰ ਦੀਵਾ ਲੈ ਕੇ ਲੱਭਣ ਵਾਲੀ ਗੱਲ ਹੋ ਜਾਂਦੀ ਹੈ। ਉਹ ਗੱਲ ਹੋਈ ਪਈ ਆ ਹੁਣ ਤਾਂ ਹੈ ਜੀ।
ਤੇ ਉਸ ਤੋਂ ਬਾਅਦ ਫਿਰ ਮੈਨੂੰ ਐਕਟਿੰਗ ਦਾ ਤੇ ਸਿੰਗਿੰਗ ਦਾ ਕਾਫੀ ਸ਼ੌਂਕ ਸੀਗਾ। ਫਿਰ ਮੈਂ ਇੱਧਰ ਮਤਲਬ ਐਕਟਿੰਗ ਲਾਈਨ ਦੇ ਵਿੱਚ ਪੈ ਗਈ। ਇੱਧਰ ਮੈਂ 3-4 ਸਾਲ ਮਤਲਬ ਵੇਖਿਆ। ਮੈਨੂੰ ਇਦਾਂ ਸੀ ਕਿ ਕਿਸੇ ਸਿੰਗਰ ਨਾਲ ਜਾਂ ਕਿਸੇ ਵੱਡੇ ਆਰਟਿਸਟ ਦੇ ਨਾਲ ਹਨਾ ਵਿਆਹ ਕਰਵਾਉਂਗੀ।
ਵਿਆਹ ਹੋ ਜੂ।
ਫਿਰ ਉੱਧਰ ਵੀ ਵੇਖਿਆ ਮੈਂ, ਉਹ ਵੀ ਮੈਨੂੰ ਥੋੜੇ ਸੋ ਸੋ ਜਿਹੇ ਲੱਗੇ, ਮੈਂ ਕਿਹਾ ਨਹੀਂ।
ਕਿੰਨੇ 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 ਟਾਈਮ ਤੋਂ, 25 ਸਾਲ ਦੀ ਉਮਰ ਤੋਂ ਲੱਗ ਗਏ ਸੀ ਰਿਸ਼ਤੇ ਆਉਣ?
ਹਾਂ, ਨਹੀਂ, ਉਹ ਤਾਂ ਮੈਨੂੰ 20 ਸਾਲ ਦੀ ਏਜ ਤੋਂ ਹੀ ਲੱਗ ਗਈ ਸੀ।
20, 15 ਸਾਲ ਦਾ ਸੰਘਰਸ਼ ਹੈ, ਬੀਬੀ ਨੂੰ ਕੋਈ ਵੀ ਮੁੰਡਾ ਪਸੰਦ ਨਹੀਂ ਆਇਆ। ਆਖਰਕਾਰ ਉਸ ਵਿਚੋਲੇ ਦੇ ਦਰਬਾਰ ਪਹੁੰਚ ਚੁੱਕੀ ਹੈ ਜਿੱਥੇ ਤਲਾਕ ਨਹੀਂ ਹੋਊਗਾ। ਇਹਨੂੰ ਇਹ ਵੀ ਸੀ ਵੀ ਜੇ ਮੁੰਡਾ ਵਿਚੋਲਾ ਲੱਭ ਦੂ ਕਮ ਸੇ ਕਮ ਤਲਾਕ ਤੇ ਨਾ ਹੋ। ਹੁਣ ਤੱਕ ਆਪਾਂ ਕਹਿੰਦੇ ਵੀ ਬੰਦਾ ਸਟਰਗਲ ਕਰਦਾ ਆਪਦੀ ਕਾਮਯਾਬੀ ਲਈ, ਪਰ ਇਸ ਬੀਬੀ ਨੇ ਹੁਣ ਤੱਕ ਜਿਹੜੇ ਵਿਚਾਰੀ ਨੇ ਸਟਰਗਲ ਕੀਤਾ, ਧੱਕੇ ਖਾਦੇ ਆਪਦੇ ਵਿਆਹ ਲਈ, ਕੋਈ ਗੱਲ ਨਹੀਂ ਬਣੀ ਜੀ।
ਨਹੀਂ ਨਹੀਂ, ਮੈਂ ਆਪਣੇ ਕੈਰੀਅਰ ਦੇ ਲਈ ਵੀ ਧੱਕੇ ਖਾਦੇ ਆ, ਇਹ ਤਾਂ ਤੁਸੀਂ ਨਾ ਕਹੋ ਕਿ ਮੈਂ ਵਿਆਹ ਦੇ
ਅੱਛਾ, ਹੁਣ ਇੱਥੇ ਅੱਛਾ ਆਏ ਹੋ ਤੁਸੀਂ ਚੱਲ ਕੇ,
ਮੈਨੂੰ ਹੁਣ ਇਦਾਂ ਸੀ ਕਿ ਮੈਂ ਹੁਣ ਥੋੜੀ ਓਵਰ ਏਜ ਹੋਈ ਜਾਨੀ ਆ ਤੇ ਟਾਈਮ ਦੇ ਨਾਲ ਹੀ ਕਰਵਾ ਲਈਏ ਤਾਂ ਬੈਟਰ ਹੈ।
ਫਿਰ ਇਹ ਵਿਚੋਲੇ ਬਾਰੇ ਕਿਹਨੇ ਦੱਸਿਆ ਤੁਹਾਨੂੰ?
ਇਹ ਵਿਚੋਲੇ ਬਾਰੇ ਮੈਂ ਕਾਫੀ ਸੁਣਿਆ, ਮੈਂ ਸੋਸ਼ਲ ਮੀਡੀਆ ਤੇ ਵੇਖਦੀ ਰਹਿੰਦੀ ਹਾਂ, ਇਹਨੇ ਕਾਫੀ ਵੀਡੀਓਜ਼ ਵਾਇਰਲ ਹੁੰਦੀਆਂ ਨੇ ਵੀ ਮਤਲਬ ਇੱਥੇ ਤਲਾਕ ਨਹੀਂ ਹੋਊਗਾ। ਜਿੱਦਾਂ ਬਾਬਿਆਂ ਦੀਆਂ ਐਡਸ ਚੱਲਦੀਆਂ ਨੇ, ਉਸ ਤੋਂ ਜ਼ਿਆਦਾ ਇਹਨਾਂ ਦੀਆਂ ਐਡਸ ਚੱਲਦੀਆਂ ਨੇ।
ਓਕੇ, ਨਹੀਂ ਤੁਸੀਂ ਇੱਥੇ ਆਏ, ਇਸ ਵਿਚੋਲੇ ਕੋਲੇ ਆਏ, ਇਦੋਂ ਪਹਿਲਾਂ ਰਿਸ਼ਤੇ ਲਈ ਕਦੇ ਕਿਸੇ ਬਾਬੇ ਤੋਂ ਤਵੀਤ ਧਾਗਾ ਜਾਂ ਕਦੇ ਜੋਤਸ਼ੀਆਂ ਨੂੰ ਹੱਥ ਵਿਖਾਏ, ਕਦੇ ਉੱਥੇ ਨਹੀਂ ਗਏ?
ਸੋ ਉਹਨਾਂ ਦੀਆਂ ਐਡਸ ਮੈਂ ਵੇਖ ਕੇ ਉਹ ਵੀ ਕਾਫੀ ਕੁਛ ਕਰਕੇ ਵੇਖਿਆ, ਉਹਦੇ ਨਾਲ ਗੱਲ ਨਹੀਂ ਬਣਦੀ।
ਲਓ ਜੀ, ਇਹ ਉਹ ਵਿਚੋਲਾ ਜਿਹਦੇ ਚਰਚੇ ਦੂਰ ਦੂਰ ਤੱਕ ਹੁੰਦੇ ਆ। ਇਹ ਵਿਚੋਲਾ ਸਾਹਿਬ ਜੋਤਸ਼ੀਆਂ ਨੂੰ ਪਿੱਛੇ ਛੱਡਦੇ ਨਜ਼ਰ ਆ ਰਹੇ ਆ, ਇਹ ਬਾਬਿਆਂ ਦੇ ਤਵੀਤ ਧਾਗਿਆਂ ਨੂੰ ਪਿੱਛੇ ਛੱਡਦੇ ਨਜ਼ਰ ਆ ਰਹੇ ਆ, ਹੱਥ ਦੀਆਂ ਰਖਾਵਾਂ ਦੱਸਣ ਵਾਲੇ ਬਾਬਿਆਂ ਨੂੰ ਵੀ ਪਿੱਛੇ ਛੱਡਦੇ ਆ ਰਹੇ।
ਤੁਸੀਂ ਵੀ ਆਪਣੇ ਰਿਸ਼ਤੇ ਲਈ ਆਏ ਹੋ?
ਉਹ ਨਹੀਂ ਨਹੀਂ, ਸਾਡੇ ਤਾਂ ਅੱਗੇ ਪੰਜ ਚਾਰ ਜਵਾਕ ਆ, ਮੇਰੇ ਤਾਂ ਰਿਸ਼ਤਾ ਹੋਇਆ ਵਾ। ਅਸੀਂ ਤਾਂ ਸਿਰਫ ਇਹਨਾਂ ਦੀਆਂ ਗੱਲਾਂ ਜਿਹੜੀਆਂ ਹੱਕ ਸੱਚ ਦੀ ਗੱਲ ਆ ਉਹ ਲੋਕਾਂ ਤੱਕ ਪਹੁੰਚਾਉਣੀ ਹੁੰਦੀ ਹੈ।
ਓਕੇ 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 ਓਕੇ, ਠੀਕ ਹੈ, ਠੀਕ ਹੈ, ਠੀਕ।
ਜੀ ਜੀ। ਲਓ ਹੁਣ ਆਪਾਂ ਇੱਥੇ ਬੀਬੀ ਚੱਲ ਕੇ ਆਈ ਆ ਵਿਚਾਰੀ, ਤੁਹਾਨੂੰ ਪੱਕਾ ਭਰੋਸਾ ਵੀ ਇਹ ਕਰਾ ਦੇਣਗੇ ਰਿਸ਼ਤਾ?
ਹਾਂ, ਫਾਈਨਲੀ ਮੈਨੂੰ ਭਰੋਸਾ ਹੈ, ਇਹਨਾਂ ਨੇ 45 45 50 50 ਸਾਲਾਂ ਦੇ ਵੀ ਕਰਵਾਏ ਨੇ। ਮੇਰੀ ਤਾਂ ਹਜੇ ਉਮਰ ਹੀ ਕੁਛ ਨਹੀਂ।
ਤੁਹਾਡੇ ਤਾਂ ਹਜੇ 35 ਸਾਲ ਆ। ਲਓ ਜੀ, ਇਹ ਗੱਲਾਂ ਤੁਹਾਡੇ ਸਾਹਮਣੇ ਹੋ ਰਹੀਆਂ ਨੇ। ਦੇਖੋ ਬਹੁਤ ਸਾਰੇ ਲੋਕ ਆ ਇੱਥੇ ਜਿਹੜੇ ਆਏ ਹੋਏ ਆ, ਪਰ ਗੱਲ ਹਜੇ ਆਪਣੀ ਵਿਚੋਲਾ ਸਾਹਿਬ ਦੇ ਨਾਲ ਪੂਰੀ ਨਹੀਂ ਹੋਈ ਹੈ। ਉਹ ਗੱਲਬਾਤ ਵੀ ਆਪਣੀ ਜਿਹੜੀ ਹਜੇ ਆਪਾਂ ਇਹਨਾਂ ਨਾਲ ਕਰਨੀ ਹੈਗੀ।
ਵਿਚੋਲਾ ਸਾਹਿਬ, ਇਹ ਲੋਕ ਆ ਜਿਹੜੇ ਇੰਨੇ ਆਏ ਨੇ, ਇਹ ਨਿੱਤ ਆਉਂਦੇ ਨੇ ਇੰਨੇ ਇੰਨੇ?
ਨਿੱਤ ਹੀ ਆਉਂਦੇ ਜੀ, ਨਿੱਤ ਹੀ।
ਕਿਸੇ ਦਿਨ ਛੁੱਟੀ ਵੀ ਕਰਦੇ ਹੋ?
ਛੁੱਟੀ ਕਰਨ ਦਾ ਮੌਕਾ ਹੀ ਨਹੀਂ ਮਿਲਦਾ ਗਾ, ਕਿੱਥੇ ਜਾਈਏ ਛੁੱਟੀ ਕਰਕੇ।
ਕਿੰਨੇ ਕਿੰਨੇ ਕੁ ਰਿਸ਼ਤੇ ਅੱਜ ਤਾਈਂ ਜਿਹੜੇ ਕਰਵਾਤੇ ਆ?
ਮੈਂ ਤਾਂ ਕਿਤੇ ਗਿਣੇ ਨਹੀਂਗੇ, ਡੈਰੀ ਤੋਂ ਪਤਾ ਲੱਗੂਗਾ, ਅਣਗਿਣਤੀ ਕਰਾਤੇ। ਤੇ ਤਲਾਕ ਦੀ ਤੁਸੀਂ ਗੱਲ ਕਰਦੇ, ਤਲਾਕ ਦੀ ਤਾਂ ਗੱਲ ਹੀ ਛੱਡੋ, ਕਿਤੇ ਮਾਮੂਲੀ ਝਗੜਾ ਵੀ ਨਹੀਂ ਹੋਇਆ ਕਿਸੇ ਰਿਸ਼ਤੇ 'ਚ।
ਵਾਹ, ਵੱਡੀ ਵੱਡੀ ਗੱਲ ਹੈ ਇਸ ਵਿਚੋਲੇ ਦੀ, ਕਿਉਂਕਿ ਤੁਹਾਨੂੰ ਦਿਖਾਵਾਂਗੇ ਕਿ ਕਿਉਂ ਨਹੀਂ ਹੁੰਦੇ ਇਸ ਵਿਚੋਲੇ ਦੇ ਕਿਰਾਏ ਰਿਸ਼ਤਿਆਂ ਦੇ ਵਿੱਚ ਤਲਾਕ। ਇਹ ਜਿਹੜੇ ਫਾਰਮ ਵਗੈਰਾ ਪਏ ਆ ਜਾਂ ਜਿਹੜੀ ਚੀਜ਼ ਤੁਸੀਂ ਭਰਦੇ ਹੋ, ਪਹਿਲਾਂ ਕੋਈ ਫੀਸ ਵੀ ਰੱਖੀ ਆ ਤੁਹਾਡੀ?
ਫੀਸ ਹੈਗੀ ਆ ਸਾਡੀ, ਲੱਖ ਰੁਪਈਆ ਲਈਦਾ ਇੱਕ ਪਾਸਿਓਂ।
ਪਰ ਇਹ ਤਾਂ ਨਹੀਂ ਵੀ ਕਿਤੇ ਵਿਚੋਲਾ ਕੱਲੀ ਫੀਸ ਹੀ ਲੈ ਲੈਂਦਾ ਮੁੜ ਕੇ ਕੰਮ ਨਹੀਂ ਹੁੰਦਾ।
ਨਾ ਨਾ, ਪੂਰੀ ਜ਼ਿੰਮੇਵਾਰੀ ਦੇਈਦੀ ਅਗਲੇ ਨੂੰ, ਵਿਆਹ ਹੋਣ ਤੱਕ ਸਾਰੀ ਜ਼ਿੰਮੇਵਾਰੀ ਹੁੰਦੀ ਆ ਆਪਣੀ। ਜੋ ਵੀ ਲੈਣ ਦੇਣ ਵੀ ਕਰਨਾ ਹੁੰਦਾ, ਸਾਰੀ ਆਪਾਂ ਕਲੀਅਰ ਗੱਲ ਕਰਦੇ ਠੋਕ ਕੇ, ਕੋਈ ਲੁਕੋ ਨਹੀਂ ਰੱਖਦੇ। ਇੱਕ ਤਾਂ ਹੁੰਦਾ ਨਾ ਵਿਚੋਲਾ ਕਹਿੰਦੇ ਵਿੱਚ ਓਹਲਾ, ਪਰ ਮੈਂ ਉਹ ਨਹੀਂ ਰੱਖਦਾਗਾ। ਸਭ ਨੂੰ ਦੱਸ ਦੇਣਾ ਖੋਲ ਕੇ ਵੀ ਆਹ ਆਹ ਪੋਜੀਸ਼ਨ ਹੈ, ਜੇ ਤੁਹਾਨੂੰ ਰਿਸ਼ਤਾ ਮਨਜ਼ੂਰ ਹੈ ਤਾਂ ਕਰ ਲਓ ਤੇ ਨਹੀਂ ਤਾਂ ਨਾ ਕਰੋ, ਪਰ ਉਹਨਾਂ ਤੋਂ ਬੌਂਡ ਭਰਵਾ ਲੈਣਾ ਮੈਂ ਪਹਿਲਾਂ।
ਬਹੁਤ ਸਾਰੀਆਂ ਗੱਲਾਂ ਹੋਣਗੀਆਂ, ਪਰ ਇੱਕ ਇਹ ਵਿਚੋਲਾ ਸਾਹਿਬ ਕਹਿੰਦੇ ਵੀ ਵਿੱਚ ਓਹਲਾ, ਕਹਿੰਦਾ ਇਹ ਸ਼ਬਦ ਵੀ ਤੁਹਾਡੇ ਲਈ ਵਿਚੋਲਾ ਸ਼ਬਦ ਨਾ ਹੀ ਵਰਤਿਆ ਜਾਵੇ, ਇਹ ਕਹਿ ਸਕਦਾ ਪਰਿਵਾਰਕ ਰਿਸ਼ਤੇ ਤੁਸੀਂ ਜਿਹੜੇ ਸੰਬੰਧ ਆਪਦਾ ਰੱਖਦੇ ਹੋ।
ਹਾਂਜੀ ਹਾਂਜੀ, ਵਿਚੋਲਾ ਤਾਂ ਚਲੋ ਕਹਿਣਾ ਹੀ ਪੈਂਦਾ ਜਦੋਂ, ਹਾਂਜੀ ਕੰਮ ਹੈ ਤਾਂ ਇਹ 'ਚ ਕੋਈ
ਕਹਿਣਾ ਪੈਂਦਾ, ਕੰਮ ਆ। ਤੇ ਇੱਕ ਮੈਂ ਇਹ ਵੀ ਸੁਣਿਆ ਵੀ ਜਿੱਥੇ ਤੁਸੀਂ ਰਿਸ਼ਤਾ ਕਰਵਾਉਣੇ ਹੋ ਜਾਂ ਜਿਹੜੇ ਰਿਸ਼ਤੇ ਕਰਵਾਏ ਜਾਂਦੇ ਆ, ਤੁਹਾਡੇ ਵਾਸਤੇ ਕਹਿੰਦੇ ਕਿਸੇ ਵੀ ਵਿਆਹ ਦੇ ਵਿੱਚ ਇਹ ਬੋਲੀ ਨਹੀਂ ਪਾਈ ਅੱਜ ਤਾਈਂ, ਨਹੀਂ ਇਹ ਹੋਇਆ ਨਹੀਂ। ਉਹ ਕਹਿੰਦੇ ਹੁੰਦੇ ਆ ਵੀ ਉਹ ਕੁੜਮੋ ਕੁੜਮੀ ਵਰਤਣਗੇ, ਵਿਚੋਲੇ ਬੈਠੇ ਤਰਸਣਗੇ, ਇਹ ਗੱਲ ਵੀ ਹੁੰਦੀ ਆ, ਜਾਂ ਢੂਈ ਵਿੱਚ ਲੱਤ ਮਾਰੀ, ਕਹਿੰਦੇ ਤੁਹਾਡੇ ਵਿਆਹ 'ਚ ਇਹ ਬੋਲੀ ਨਹੀਂ ਪੈਂਦੀ।
ਨਹੀਂ, ਬੋਲੀ ਪਾਉਣ ਚਾਹੇ ਨਾ ਪਾਉਣ, ਉਹਦੇ ਨਾਲ ਕੋਈ ਨਹੀਂ ਆਪਾਂ ਨੂੰ ਫਰਕ ਪੈਂਦਾ। ਆਪਾਂ ਆਪਦੇ ਲਈ ਕੰਮ ਸਹੀ ਕਰਨਾ ਹੁੰਦਾ, ਜੋ ਵੀ ਕਰਨਾ ਹੁੰਦਾ।
ਲਓ, ਅੱਜ ਤੁਹਾਨੂੰ ਉਹ ਰਾਜ ਦੱਸਾਂਗੇ ਸਾਰਾ ਖੋਲ ਕੇ ਵੀ ਇਸ ਵਿਚੋਲੇ ਦੇ ਕਿਰਾਏ ਰਿਸ਼ਤਿਆਂ ਦੇ ਵਿੱਚ ਤਲਾਕ ਕਿਉਂ ਨਹੀਂ ਹੁੰਦੇ, ਕੀ ਕਾਰਨ ਆ, ਦੱਸੋ ਇਹ ਤੁਸੀਂ ਵੀ ਕੀ ਸ਼ੁਰੂਆਤ ਕਿਵੇਂ ਕਰਦੇ ਹੋ, ਪਰਿਵਾਰਾਂ ਨੂੰ ਮਿਲਾਉਣੇ ਕਿਵੇਂ ਹੋ, ਪਹਿਲਾਂ ਤਾਂ ਇਹ ਦੱਸੋ।
ਦੇਖੋ ਜੀ, ਮੇਰੇ ਕੋਲੇ ਜਿਵੇਂ ਆ ਸਾਰੇ ਆਏ ਵੇ ਆ ਵੀਰ, ਭੈਣਾਂ ਵੀ ਆਈਆਂ ਹੋਈਆਂ, ਇਹਨਾਂ ਨੇ ਆਪਾਂ ਨੂੰ ਸਾਰਾ ਕੁਝ ਅੱਜ ਲਿਖਾ ਜਾਣਾ।
ਹੂੰ ਹੂੰ
ਜੇ ਕਿਸੇ ਨੇ ਮੁੰਡੇ ਦਾ ਰਿਸ਼ਤਾ ਲੈਣਾ, ਮੁੰਡੇ ਵਾਸਤੇ ਸਾਨੂੰ ਕਿਹੋ ਜਿਹੀ ਕੁੜੀ ਚਾਹੀਦੀ ਹੈ, ਕਿੱਡਾ ਸਾਡਾ ਮੁੰਡਾ ਪੜ੍ਹਿਆ, ਕੀ ਕੰਮ ਕਰਦਾ, ਸਾਰਾ ਕੁਝ ਆਪਾਂ ਨੋਟ ਕਰ ਲੈਣਾ।
ਹੂੰ ਹੂੰ
ਤੇ ਜੇ ਕੁੜੀ ਵਾਲਾ ਆਉਂਦਾ ਕੋਈ, ਉਹਦਾ ਵੀ ਨੋਟ ਕਰ ਲੈਣਾ।
ਲਓ ਜੀ, ਇਹ ਇਹਨਾਂ ਦੇ ਇਹ ਜਿਹੜੇ ਸਵੈ ਘੋਸ਼ਣਾ ਪੱਤਰ ਆ ਜਿਹੜੇ ਰੱਖੇ ਹੋਏ ਆ, ਜਿਹੜਾ ਪੂਰਾ ਬਾਇਓਡਾਟਾ ਇਹਦੇ ਵਿੱਚ ਜਿਹੜਾ ਲਿਖਿਆ ਜਾਂਦਾ। ਵਿਚੋਲਾ ਸਾਹਿਬ, ਇਹਦੇ ਅੱਛਾ ਪਹਿਲਾਂ ਤੁਸੀਂ ਪੂਰਾ ਬਾਇਓਡਾਟਾ ਲਿਖਦੇ ਹੋ, ਉਸ ਤੋਂ ਬਾਅਦ ਫਿਰ ਤੁਸੀਂ ਪਰਿਵਾਰ ਆ ਜਿਹੜੇ ਉਹ ਲੱਭਦੇ ਹੋ, ਫਿਰ ਅੱਗੇ ਜਾ ਕੇ ਜਿਹੜਾ ਤੁਹਾਡਾ ਕੰਮ ਚੱਲਦਾ।
ਹਾਂਜੀ ਹਾਂਜੀ ਹਾਂਜੀ, ਫਿਰ ਅਖਬਾਰਾਂ 'ਚ ਵੀ ਕਦੇ ਦੇਖ ਲਈਦਾ ਹੈਗਾ, ਜਿਹੜੇ ਇਸ਼ਤਿਹਾਰ ਦਿੱਤੇ ਹੁੰਦੇ ਆ ਉਹਨਾਂ 'ਚੋਂ ਵੀ ਦੇਖ ਲਈਦਾ, ਨਹੀਂ ਤਾਂ ਮੇਰੇ ਕੋਲ ਤਾਂ ਸੁੱਖ ਨਾਲ ਆਪ ਹੀ ਤੁਰੇ ਆਉਂਦੇ ਆ।
ਹੂੰ ਹੂੰ ਹੂੰ
ਇੱਥੇ ਹੀ ਕਈ ਵਾਰੀ ਤਾਂ ਮੇਲ ਮਿਲਾਪ ਹੋ ਜਾਂਦਾ, ਕਿਸੇ ਨੇ ਕੁੜੀ ਦਾ ਕਰਨਾ ਹੁੰਦਾ, ਕਿਸੇ ਨੇ ਮੁੰਡੇ ਦਾ ਕਰਨਾ ਹੁੰਦਾ।
ਲਓ ਜੀ, ਆ ਵੀ ਇਹ ਵਿਚੋਲੇ ਨੂੰ ਬਹੁਤ ਸੌਖਾ ਕੰਮ ਆ ਭਾਈ, ਜਿਹੜਾ ਘਰੇ ਕਚਹਿਰੀ ਲਾਈ ਬੈਠਾ। ਕਈ ਵਾਰੀ ਕੁੜੀ ਵਾਲੇ ਮੁੰਡੇ ਵਾਲਾ ਲੱਭਣ ਆਉਂਦੇ ਆ, ਕਈ ਵਾਰੀ ਮੁੰਡੇ ਕੁੜੀ ਲੱਭਣ ਆਉਂਦੇ ਆ, ਇੱਥੇ ਵੀ ਗੱਲਬਾਤ ਹੋ ਜਾਂਦੀ ਆ।
ਪਰ ਜਿਹੜੀ ਵਿਚੋਲਾ ਗੱਲ ਕਰਦਾ ਵੀ ਲੱਖ ਰੁਪਈਆ ਮੈਂ ਲੈ ਲੈਣਾ, ਚਲੋ ਵਿਚੋਲਪੁਣੇ ਦਾ ਅੱਜ ਤਾਂ ਬਥੇਰਾ ਬਥੇਰਾ ਲਈ ਜਾਂਦੇ। ਆਪਾਂ ਪਿੱਛੇ ਜੇ ਇੱਕ ਵੀਡੀਓ ਕਰਕੇ ਆ, ਉਹ ਵਿਚੋਲਾ 3 ਲੱਖ ਲੈ ਗਿਆ ਤੇ ਹਜੇ ਵੀ ਰੌਲਾ ਪਈ ਜਾਂਦਾ ਉਹਨਾਂ ਦਾ, ਕੁੜੀ ਮੁੰਡੇ ਹਜੇ ਆਪਸ ਵਿੱਚ ਲੜੀ ਜਾਂਦੇ ਆ, ਪਰ 3 ਲੱਖ ਰੁਪਈਆ ਲੈ ਗਿਆ। ਲੱਖ ਰੁਪਈਆ ਤੁਹਾਡੀ ਫੀਸ ਆ, ਪਰ ਸ਼ੁਰੂਆਤ ਜਿਹੜਾ ਤੁਸੀਂ ਬਾਇਓਡਾਟਾ ਲਿਖ ਲਿਆ, ਉਸ ਤੋਂ ਬਾਅਦ ਜਿਹੜੀ ਡਿਮਾਂਡ ਵਗੈਰਾ ਉਹ ਕਿਵੇਂ ਕਰਵਾਉਣੇ ਹੋ ਵੀ ਜਾਂ ਪਹਿਲਾਂ ਲਿਖ ਲਿਖਾ ਜਾਂ ਕੀ ਸਿਸਟਮ ਹੁੰਦਾ ਤੁਹਾਡਾ?
ਉਹ ਤਾਂ ਜੀ ਗੱਲਾਂ ਬਾਤਾਂ ਨਾਲ ਵੀ ਹੋ ਜਾਂਦੀ ਹੈ। ਬਾਕੀ ਦੂਜੀ ਗੱਲ ਹੈ, ਮੈਂ ਜੋ ਕਰਦਾ ਨਾ ਮਗਰੋਂ ਕੋਰਟ 'ਚ ਜਾਂ ਕਚਹਿਰੀਆਂ 'ਚ ਜਾਣ ਨਾਲੋਂ ਮੈਂ ਪਹਿਲਾਂ ਹੀ ਉਹਨਾਂ ਨੂੰ ਕਚਹਿਰੀਆਂ 'ਚ ਲੈ ਜਾਂਦਾ।
ਪਹਿਲਾਂ ਹੀ?
ਪਹਿਲਾਂ ਹੀ ਉੱਥੇ ਬਕਾਇਦਾ ਸਟਾਂਪ ਪੇਪਰ ਤੇ 5 ਲੱਖ ਰੁਪਏ ਦੀ ਸ਼ਰਤ ਭਰਵਾਉਣਾ।
ਲਓ ਜੀ, ਇਹ ਦੁਨੀਆ ਦਾ ਪਹਿਲਾ ਵਿਚੋਲਾ ਜਿਹਦੇ ਕਿਰਾਏ ਰਿਸ਼ਤੇ ਦੇ ਵਿੱਚ ਤੁਹਾਨੂੰ ਬਾਅਦ ਦੇ ਵਿੱਚ ਕੋਰਟ ਕਚਹਿਰੀ 'ਚ ਨਹੀਂ ਜਾਣਾ ਪਊਗਾ, ਪਰ ਵਿਆਹ ਹੋਣ ਤੋਂ ਪਹਿਲਾਂ ਇਹ ਵਿਚੋਲਾ ਕੋਰਟ ਕਚਹਿਰੀ ਦੇ ਵਿੱਚ ਲੈ ਕੇ ਜਾਂਦਾ ਦੋਹੇ ਪਰਿਵਾਰਾਂ ਨੂੰ, ਲੜਕੀ ਦੇ ਵੀ ਤੇ ਲੜਕੇ ਦੇ ਪਰਿਵਾਰ ਨੂੰ। ਪਹਿਲਾਂ ਕਿਉਂ ਲੈ ਕੇ ਜਾਂਦੇ ਹੋ ਕੋਰਟ ਕਚਹਿਰੀ 'ਚ?
ਪਹਿਲਾਂ ਉਹੀ ਸ਼ਰਤ ਦਾ ਮਾਰਾ ਵੀ ਰੌਲਾ ਨਾ ਪਵੇ। ਹੁਣ ਬਾਹਰ ਜਾ ਕੇ ਕਈ ਕੁੜੀਆਂ ਮੁੱਕਰ ਜਾਂਦੀਆਂ, ਮੁੱਕਰ ਜਾਂਦੀਆਂ ਨਾ।
ਬਿਲਕੁਲ।
ਜੇ ਆਹੀ ਕੰਮ ਇੱਥੇ ਕਰਵਾਇਆ ਹੋਵੇ, ਨਾ ਤਾਂ ਕੋਈ ਕੁੜੀ ਮੁੱਕਰੇ ਤੇ ਨਾ ਕੋਈ ਮੁੰਡਾ ਮੁੱਕਰੇ। ਬਾਹਰ ਮੇਰੇ ਇੰਨੇ ਰਿਸ਼ਤੇ ਕਰਵਾਏ ਵੇ ਆ, ਸਵਾਲ ਨਹੀਂ ਪੈਦਾ ਹੁੰਦਾ ਕੁੜੀ ਨਾ ਬੁਲਾਵੇ ਮੁੰਡੇ ਨੂੰ ਮਗਰ।
ਅੱਛਾ, ਕੀ ਕੀ ਲਿਖਵਾਉਣੇ ਕੀ ਉਹ ਮੁੰਡੇ ਤੋਂ ਕੀ ਲਿਖਵਾਉਣੇ ਹੋ, ਕੁੜੀ ਤੋਂ ਕੀ ਸ਼ਰਤ ਕੀ ਹੁੰਦੀ ਹੈ ਤੁਹਾਡੀ?
ਸ਼ਰਤ ਇਹੀ ਹੁੰਦੀ ਆ, 5 ਲੱਖ ਰੁਪਏ ਦਾ ਸਟਾਂਪ ਭਰਵਾਈ ਦਾ ਹੈਗਾ ਵੀ ਜਿਹੜਾ ਤੁਹਾਤੋਂ ਭੱਜੂਗਾ ਜਾਂ ਕੋਈ ਉਹ ਕਰੂਗਾ, ਗਲਤ ਕਰੂਗਾ, ਕੁਝ ਵੀ ਕਰੂਗਾ, ਉਹ ਉਹਨੂੰ ਪੈ ਜਾਣਾ ਹੈਗਾ।
ਜੀ।
ਆਪਣੀ ਪਹਿਲਾਂ ਹੀ ਨਿਬੇੜਿਆ ਚੰਗਾ, ਕਿਉਂਕਿ ਮੈਂ ਪਰਿਵਾਰ ਦੀ ਕੰਡੀਸ਼ਨ ਦੇਖਦਾ ਕਿ ਇਹੋ ਜਿਹਾ ਪਰਿਵਾਰ ਹੈ, ਕੋਈ ਅਮੀਰ ਹੈ ਜਾਂ ਦਰਮਿਆਨਾ ਹੈ, ਉਹ ਜੀ ਮੈਂ ਸ਼ਰਤ ਲਿਖਾ ਲੈਂਦਾ। ਜਿਵੇਂ ਕੁੜੀ ਨੇ ਜੇ ਵਿਆਹ ਹੋ ਗਿਆ, ਮੰਨ ਲਓ ਕੁੜੀ ਬੇਵਜ੍ਹਾ ਤੰਗ ਕਰਨ ਲੱਗ ਗਈ ਜਾਂ ਕੋਈ ਕੰਮ ਨਾ ਕੀਤਾ ਜਾਂ ਉਹ ਬੇਵਜ੍ਹਾ ਕਿਸੇ ਠੋਸ ਵਜ੍ਹਾ ਤੋਂ ਬਿਨਾਂ ਛੱਡਣ ਨੂੰ ਫਿਰੇ ਜਾਂ ਪੇਕੀ ਜਾ ਵੜਵੇ, ਉਹਦਾ ਮੈਂ 10 ਲੱਖ ਰੁਪਈਆ ਲਿਖਾਉਣਾ, ਠੀਕ ਹੈ।
ਕੁੜੀ 10 ਲੱਖ ਰੁਪਈਆ ਦੇ ਕੇ ਜਾਵੇ ਮੁੰਡੇ ਨੂੰ।
ਹਾਂ, ਮੁੰਡੇ ਵਾਲਿਆਂ ਨੂੰ ਦੇਊਗੀ 10 ਲੱਖ ਰੁਪਈਆ।
ਕੰਡੀਸ਼ਨ ਵੇਖ ਕੇ।
ਹਾਂਜੀ।
ਵੀ ਕਿ ਪਰਿਵਾਰ ਕਿੰਨਾ ਕੁ ਕਮਾਉਂਦਾ ਹੋਵੇ ਜਾਂ ਕੁੜੀ ਵਾਲਿਆਂ ਦੇ ਪੱਲੇ ਕਿੰਨਾ ਕੁ ਹੋਵੇ, ਜਿੰਨਾ ਕੁ ਇਹ ਦੇ ਸਕਦੇ ਉਦੋਂ ਦੁੱਗਣੀ ਸ਼ਰਤ ਲਿਖਾਉਣੇ ਹੋ?
ਉਦੋਂ ਦੁੱਗਣੀ ਲਿਖਾਉਣੇ ਆ।
ਵੀ ਜੇ 5 ਲੱਖ ਰੁਪਏ ਤੱਕ ਕਮਾਉਂਦੇ ਆ।
ਹਾਂਜੀ, ਉਦੋਂ ਦੁੱਗਣੀ ਲਿਖਾਈ ਦੀ ਇਸੇ ਕਰਕੇ। ਹਾਂ, ਜੇ ਮੁੰਡਾ ਕਿਸੇ ਵਜ੍ਹਾ ਨਾਲ ਕੁੜੀ ਨੂੰ ਛੱਡਦਾ ਜਾਂ ਕੋਈ ਐਵੇਂ ਗਲਤ ਫਹਿਮੀਆਂ 'ਚ ਪੈਂਦਾ ਹੈਗਾ, ਫਿਰ ਆਪਾਂ ਕੁੜੀ ਵਾਲਿਆਂ ਨੂੰ ਦਵਾਉਂਦੇ ਆ 10 ਲੱਖ ਰੁਪਈਆ।
ਓਕੇ।
ਫਿਰ ਆਪਾਂ ਕੁੜੀ ਵਾਲਿਆਂ ਦੀ ਸ਼ਰਤ ਰੱਖੀ ਹੁੰਦੀ ਵੀ ਉਹਨਾਂ ਨੂੰ 10 ਲੱਖ ਰੁਪਈਆ ਤੁਹਾਨੂੰ ਦੇਣਾ ਪਊਗਾ। ਜਿਵੇਂ ਅੱਜ ਕੱਲ ਕੁੜੀਆਂ ਐਵੇਂ ਫੋਨ ਤੇ ਲੱਗੀਆਂ ਰਹਿੰਦੀਆਂ ਸਾਰਾ ਦਿਨ, ਕੋਈ ਮਾੜੀ ਜੀ ਗੱਲ ਹੁੰਦੀ ਹੈ, ਚੱਕ ਪੇਕਿਆਂ ਨੂੰ ਫੋਨ ਲਾਤਾ, ਚੱਕ ਉਹਨੂੰ ਫੋਨ ਲਾਤਾ, ਮੇਰੇ ਨਾਲ ਅੱਜ ਐਂ ਹੋ ਗਿਆ। ਇਸ ਕਰਕੇ ਫਿਰ ਉਹਨਾਂ ਦੇ ਦਿਲ 'ਚ ਥੋੜਾ ਜਿਹਾ ਡਰ ਬਣਿਆ ਰਹਿੰਦਾ ਹੈਗਾ।
ਵੀ ਪੱਕਾ ਸਟਾਮ ਪਹਿਲਾਂ ਹੀ ਲਿਖਿਆ ਗਿਆ ਵੀ ਜੱਜ ਮੂਹਰੇ ਪੇਸ਼ ਹੋਊਗਾ।
ਹਾਂ, ਮਾਂ ਪਿਓ ਵੀ ਨੂੰ ਵੀ ਸਮਝਾ ਦਿੰਦਾ ਫਿਰ ਆਪਦੇ ਧੀ ਪੁੱਤ ਨੂੰ ਵੀ ਦੇਖੀ ਇਹ ਜਾਂ ਕਦਮ ਨਾ ਚੱਕੀ ਤੇ ਆਪਾਂ ਇੰਨੇ ਪੈਸੇ ਦੇਵਾਂਗੇ ਕਿੱਥੋਂ, ਠੀਕ ਹੈ ਨਾ? ਇਹ ਜੀਆਂ ਗੱਲਾਂ ਸਾਰੀਆਂ ਉਹ ਚ ਲਿਖਵਾਈ ਦੀਆਂ ਹੈਗੀਆਂ, ਇਸੇ ਕਰਕੇ ਰਿਸ਼ਤੇ ਟੁੱਟਦੇ ਨਹੀਂਗੇ।
ਲਓ ਜੀ, ਪਰਿਵਾਰ ਦੀ ਕੰਡੀਸ਼ਨ ਵੇਖਦੇ ਆ। ਅੱਛਾ, 10 ਲੱਖ ਤੱਕ ਹੀ ਸਿਰਫ ਰੱਖੀ ਹੈ ਸ਼ਰਤ ਕਿ ਅੱਗੇ ਜਾ?
ਨਹੀਂ, ਅੱਗੇ ਵੀ ਹੋਰ ਹੈ। ਤੁਹਾਨੂੰ ਦੱਸਿਆ ਨਾ, ਮੈਂ ਪਰਿਵਾਰ ਦੇਖ ਲਈਦਾ ਦਰਮਿਆਨਾ ਕਿ ਜੇ ਮੇਰੀ ਤਾਂ 50-50 ਲੱਖ ਤੱਕ ਵੀ ਸ਼ਰਤ ਰਖਵਾਈ ਵੀ ਹੈਗੀ ਹੈ, ਪਰਿਵਾਰ ਦੇਖ ਕੇ। ਜ਼ਮੀਨ ਜਾਇਦਾਦਾਂ ਵਾਲੇ ਜਿਹੜੇ ਆ, ਅਸੀਂ ਛੱਡ ਕੇ ਉੱਠ ਜਾਂਗੇ, ਅਸੀਂ ਐਂ ਕਰਕੇ ਉੱਠ ਜਾਂਗੇ, 40-40 ਲੱਖ ਤਾਂ ਬਾਹਰਲਾ ਲਾਈ ਜਾਂਦੇ ਅੱਜ ਕੱਲ੍ਹ, ਤੇ ਉਹਨਾਂ ਦਾ 50-50 ਲੱਖ ਰਖਵਾਈ ਦਾ ਸ਼ਰਤ ਦਾ।
ਫਿਰ ਉਹ ਪੱਕਾ ਸਟਾਮ ਜਾਂ ਵਕੀਲਾਂ ਤੋਂ, ਨਿਊਟਰੀ ਬੈਠੇ ਹੁੰਦੇ, ਉਹਨਾਂ ਸਾਰਿਆਂ ਤੋਂ ਕਰਵਾਉਣੇ ਹੋ ਕੰਮ?
ਅਟੈਸਟਡ ਕਰਵਾ ਕੇ ਦੇਈਦਾ, ਇੱਕ ਕਾਪੀ ਆਪਦੇ ਕੋਲੇ ਰੱਖਦਾ, ਦੋਨਾਂ ਪਰਿਵਾਰਾਂ ਨੂੰ ਕਾਪੀ ਦੇਈਦੀ ਆ ਬਣਾ ਕੇ।
ਵੀ ਕਦੇ ਉਹ ਜੀ ਗੱਲ ਨਹੀਂ।
ਹਾਂ, ਉਹ ਜੀ ਗੱਲ ਨਹੀਂ, ਆਪਾਂ ਜਿਹੜਾ ਗੰਢ ਪਾਈ ਦੀ ਨਾ, ਪੱਕੀ ਪਾਈ ਦੀ ਆ ਫਿਰ।
ਵਾਹ ਜੀ, ਵੇਖੋ ਪੱਕਾ ਪੱਕਾ ਕੰਮ ਕਰਦਾ ਇਹ ਵਿਚੋਲਾ। ਇਹ ਹੁਣ ਕਿਉਂ ਨਹੀਂ ਤਲਾਕ ਹੁੰਦੇ? ਹੁਣ ਤੁਸੀਂ ਸੁਣ ਲਿਆ ਹੋਊਗਾ ਵੀ ਜਦੋਂ ਵੀ ਮੁੰਡਾ ਕੁੜੀ ਨੂੰ ਪਰਿਵਾਰਾਂ ਨੂੰ ਇਕੱਠੇ ਕਰਦਾ ਉਹਨਾਂ ਦੀ, ਅੱਛਾ ਫਿਰ ਜਿਹੜੀ ਡਿਮਾਂਡ ਹੁੰਦੀ ਆ ਦਾਜ ਦਹੇਜ ਵਾਲਾ, ਇਹ ਕੰਮ ਫਿਰ ਪਹਿਲਾਂ ਮਿੱਥ ਲੈਂਦੇ ਹੋ ਜਾਂ ਇਹਦੇ ਵੀ ਵਿਰੁੱਧ ਹੋ ਤੁਸੀਂ?
ਨਹੀਂ, ਮੈਂ ਤਾਂ ਦਾਜ ਦੇ ਹੈ ਤਾਂ ਵਿਰੁੱਧ, ਪਰ ਅੱਜ ਕੱਲ੍ਹ ਲੋਕ ਕਿੱਥੇ ਹਟਦੇ ਆ?
ਹਟਦੇ ਨਹੀਂ।
ਹਟਦੇ ਨਹੀਂ ਨਾ, ਇਸੇ ਕਰਕੇ ਵੀ ਉਹ ਉਹਨਾਂ ਨੂੰ ਮੈਂ ਕਹਿ ਦਿੰਦਾ ਵੀ ਜਿਹੜਾ ਕੁਝ ਲੈਣਾ ਦੇਣਾ ਆਪਸ ਵਿੱਚ ਕਰ ਲਓ, ਮੇਰਾ ਚਾਹੇ ਚ ਕੋਈ ਰੋਲ ਨਹੀਂਗਾ, ਮੈਂ ਤਾਂ ਕਹਿੰਦਾ ਵੀ ਨਾ ਲਓ। ਇੱਕ ਐਂ ਹੋਇਆ ਸੀਗਾ ਵੀ ਉਹਨੂੰ 4 ਕਿੱਲੇ ਮੁੰਡੇ ਨੂੰ ਪੈਲੀ ਦੇ ਆਉਂਦੇ ਸੀਗੇ, ਜਿਹੜਾ ਕੋਈ ਉਹਨੂੰ ਦੇਖਣ ਜਾਇਆ ਕਰੇ ਕੁੜੀ ਵਾਲਾ, ਉਹ ਮੰਗ ਪੁੱਛਿਆ ਕਰੇ, ਉਹ ਕਹਿੰਦੇ ਨਹੀਂ ਜੀ ਸਾਨੂੰ ਤਾਂ ਕੁਛ ਨਹੀਂ ਚਾਹੀਦਾਗਾ, ਅਸੀਂ ਕੁਛ ਨਹੀਂ ਲੈਣਾ, ਬਾਬੇ ਨੇ ਸਾਡੇ ਘਰੇ ਸਾਰਾ ਕੁਛ ਦਿੱਤਾ ਹੈ। ਕਰਦੇ ਕਰਦੇ ਉਹ ਕੁੜੀ ਵਾਲੇ ਦੇਖ ਕੇ ਸੋਚਿਆ ਕਰਨ ਵੀ ਕਹਿੰਦੇ 5 ਕਿੱਲੇ ਮੁੰਡੇ ਨੂੰ ਆਉਂਦੇ ਆ, ਪਰ ਮੰਗ ਇਹਨਾਂ ਦੀ ਕੋਈ ਨਹੀਂ, ਉਹਨਾਂ ਨੂੰ ਰਿਸ਼ਤਾ ਹੀ ਨਾ ਹੋਇਆ ਕਾਫੀ ਦੇਰ। ਆਖਰ ਨੂੰ ਇੱਕ ਦਿਨ ਮੇਰੇ ਕੋਲੇ ਆ ਗਏ ਉਹ ਤੇ ਮੈਨੂੰ ਕਹਿੰਦੇ ਵੀ ਆਹ ਗੱਲ ਆ, 5 ਕਿੱਲੇ ਮੁੰਡੇ ਨੂੰ ਆਉਂਦੇ ਆ ਤੇ ਅਸੀਂ ਲੈਣਾ ਲੂਣਾ ਕੁਛ ਨਹੀਂ, ਕੋਈ ਸਾਡੀ ਮੰਗ ਨਹੀਂ। ਮੈਂ ਕਿਹਾ ਕੋਈ ਗੱਲ ਨਹੀਂ, ਦੇਖਾਂਗੇ। ਇਸੇ ਤਰ੍ਹਾਂ ਕੋਈ ਕੁੜੀ ਵਾਲੇ ਆਏ, ਉਹਨਾਂ ਨੂੰ ਦੱਸ ਪਾਤੀ ਮੈਂ, ਤੇ ਉਹ ਕਹਿੰਦੇ ਮੰਗ ਕੀ ਆ ਉਹਨਾਂ ਦੀ? ਮੈਂ ਕਿਹਾ ਮੋਟਰਸਾਈਕਲ ਤਾਂ ਤੁਹਾਨੂੰ ਦੇਣਾ ਹੀ ਪਊਗਾ, ਹੋਰ ਮਾੜਾ ਮੋਟਾ ਜਿਹੜਾ ਸਾਜ਼ ਸਮਾਨ ਹੁੰਦਾ ਉਹ ਵੀ ਦੇਣਾ ਪਊਗਾ। ਉਹ ਕਹਿੰਦੇ ਸਾਨੂੰ ਮਨਜ਼ੂਰ ਆ ਵੀ ਕਰਾ ਦੇ ਪੱਕਾ, ਤੇ ਉਹ ਰਿਸ਼ਤਾ ਹੋ ਗਿਆ, ਨਾਲੇ ਤਾਂ ਸਮਾਨ ਦਵਾਇਆ ਉਹਨਾਂ ਨੂੰ। ਉਸ ਮੇਰੇ ਗੋਡੀ ਹੱਥ ਲਾਉਣ ਵੀ ਵਿਚੋਲਾ ਸਾਹਿਬ ਤੁਸੀਂ ਕੀਤਾ ਕੀ, ਸਾਡੇ ਤਾਂ ਮੁੰਡੇ ਨੂੰ ਦੇਖ ਕੇ ਮੁੜ ਜਾਂਦੇ ਸੀ, ਅਸੀਂ ਕਹਿ ਦਿੰਦੇ ਸੀਗੇ ਵੀ ਕੁਛ ਚਾਹੀਦਾ ਨੀ, ਨਾਲੇ ਤੁਸੀਂ ਸਾਨੂੰ ਸਮਾਨ ਵੀ ਦਵਾਤਾ ਤੇ ਰਿਸ਼ਤਾ ਵੀ ਹੋ ਗਿਆ, ਮੋਟਰਸਾਈਕਲ ਵੀ ਦਵਾਤਾ। ਆਹ ਗੱਲਾਂ ਹੋ ਜਾਂਦੀਆਂ ਕਈ ਵਾਰੀ।
ਵੇਖੋ ਕਈ ਇਹ ਬਿਲਕੁਲ ਗੱਲ ਸਹੀ ਆ ਵਿਚੋਲਾ ਸਾਹਿਬ ਦੀ, ਜਦੋਂ ਕੋਈ ਲੜਕੇ ਵਾਲਾ ਪਰਿਵਾਰ ਨਹੀਂ ਮੰਗਦਾ ਨਾ ਕੁਛ, ਉਦੋਂ ਕੁੜੀ ਵਾਲਿਆਂ ਨੂੰ ਵੀ ਕਿਤੇ ਨਾ ਕਿਤੇ ਵਹਿਮ ਹੋ ਜਾਂਦਾ ਵੀ ਜਿਹੜਾ ਕੁਛ ਮੰਗਦੇ ਨਹੀਂ ਕੋਈ ਨਾ ਕੋਈ ਕਮੀ ਹੋਊਗੀ। ਵੇਖੋ ਕਿੱਥੇ ਰਿਸ਼ਤਾ ਨਹੀਂ ਹੁੰਦਾ ਸੀ, ਕਿੰਨੇ ਸਾਰੇ ਉਹ ਰਿਸ਼ਤੇ ਮੁੰਡੇ ਨੂੰ 5 ਕਿੱਲੇ ਵਾਲੇ ਨੂੰ ਵਾਪਸ ਮੁੜ ਗਏ ਸੀ ਇਹਨਾਂ ਨੇ। ਅੱਛਾ, ਤੁਸੀਂ ਬਿਨਾਂ ਪਰਿਵਾਰ ਤੋਂ ਪੁੱਛੇ ਹੀ ਕਹਿਤਾ ਕੁੜੀ ਵਾਲਿਆਂ ਨੂੰ ਮੋਟਰਸਾਈਕਲ?
ਹਾਂ, ਮੈਂ ਆਪਦੇ ਵੱਲੋਂ ਹੀ ਕਹਿਤਾ, ਮੈਂ ਕਿਹਾ ਰਿਸ਼ਤਾ ਵੀ ਹੋ ਗਿਆ।
ਰਿਸ਼ਤਾ ਵੀ ਹੋ ਗਿਆ।
ਉਹ ਬੜੇ ਸ਼ੌਕ ਨਾਲ ਕੀਤਾ ਉਹਨਾਂ ਨੇ, ਕਹਿੰਦੇ ਕੋਈ ਗੱਲ ਨਹੀਂ ਯਾਰ, 5 ਕਿੱਲੇ ਆਉਂਦੇ ਆ, ਮੋਟਰਸਾਈਕਲ ਦੇਣ ਨੂੰ ਸਾਨੂੰ ਕੀ ਹੁੰਦਾ ਹੈਗਾ। ਇਸ ਤਰ੍ਹਾਂ ਕਈ ਵਾਰੀ ਨਾ ਲੋਕ ਤਾਂ ਦੇਣ ਨੂੰ ਤਿਆਰ ਰਹਿੰਦੇ ਆ, ਉਹ ਜ਼ਰੂਰ ਕਹਿ ਦੇਣਗੇ ਅਸੀਂ ਦਾਜ ਦੇ ਖਿਲਾਫ ਹਾਂ, ਅਸੀਂ ਐਂ ਕਰਦੇ ਹਾਂ।
ਤਿਆਰ ਰਹਿੰਦੇ ਆ।
ਕੁੜੀ ਵਾਲੇ ਵੀ ਦੇਣ ਨੂੰ ਤਿਆਰ ਰਹਿੰਦੇ ਆ, ਮੁੰਡੇ ਵਾਲੇ ਬੇਸ਼ੱਕ ਕਦੇ ਕਹਿ ਦੇਣਗੇ ਵੀ ਨਹੀਂ ਲੈਣਾ, ਪਰ ਕੁੜੀ ਵਾਲੇ ਕਹਿੰਦੇ ਜੀ ਇਹ ਕੁੜੀ ਨੂੰ ਭਾਂਡਾ ਟਿੰਡਾ ਤਾਂ ਦੇਣਾ ਹੀ ਪੈਣਾ ਹੈ।
ਦੇਣਾ ਹੀ ਪੈਣਾ।
ਹਾਂ, ਆਹ ਗੱਲ ਹੈ।
ਇਹ ਕੱਲੀਆਂ ਲਿਖਤਾਂ ਹੀ ਹੁੰਦੀਆਂ ਸੋਸ਼ਲ ਮੀਡੀਆ ਤੇ ਜਾਂ ਕੱਲੀਆਂ ਗੀਤ ਕਵਿਤਾਵਾਂ ਹੀ ਰਹਿ ਗਈਆਂ ਵੀ ਅਸੀਂ ਦਾਜ ਨਹੀਂ ਦੇਣਾ, ਅਸੀਂ ਦਾਜ ਨਹੀਂ ਲੈਣਾ ਇਹ। ਪਰ ਅਸਲ ਦੇ ਵਿੱਚ ਕੁੜੀ ਵਾਲਿਆਂ ਦਾ ਵੀ ਕਰੇਜ ਹੁੰਦਾ ਵੀ ਅਸੀਂ ਜਾਂ ਉਹ ਇਹ ਸ਼ਬਦ ਬੋਲਣਗੇ ਨਹੀਂ ਭਾਈ ਸਾਡੀ ਧੀ ਨੂੰ ਦੇਣਾ, ਇਹਨੇ ਵਰਤਣਾ, ਇਹਨੇ ਬਹਿ ਕੇ ਗੱਡੀ 'ਚ ਆਉਣਾ ਹੈ। ਉਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਇਹ ਚੀਜ਼ਾਂ ਹੁੰਦੀਆਂ। ਅੱਛਾ, ਹੁਣ ਸ਼ਰਤ ਦੇ ਵਿੱਚ ਤੁਸੀਂ ਇਹ ਚੀਜ਼ਾਂ ਲਿਖਵਾ ਦਿੰਦੇ ਹੋ। ਅੱਛਾ, ਜਦੋਂ ਮੁੰਡਾ ਕੁੜੀ ਆਪਸ ਵਿੱਚ ਬੈਠਦੇ ਆ ਜਾਂ ਤੁਸੀਂ ਗੱਲਬਾਤ ਕਰਵਾਉਣੇ ਹੋ, ਉਦੋਂ ਫਿਰ ਕੀ ਗੱਲਾਂ ਬਾਤਾਂ ਜਿਹੜੀਆਂ ਤੁਸੀਂ ਕਹਿ ਦਿੰਦੇ ਹੋ ਵੀ ਭਾਈ ਅੱਜ ਇਹਨੂੰ ਪੜ੍ਹਾਈ ਦਾ ਜਾਂ ਜਿਹੜੀ ਗੱਲਬਾਤ ਅੱਜ ਪੁੱਛਣੀ ਅੱਜ ਠੋਕ ਕੇ ਪੁੱਛ ਲਓ ਵੀ ਕੱਲ ਤੋਂ ਇਹ ਨਹੀਂ ਹੋਣੀ?
ਹਾਂਜੀ, ਉਹ ਤਾਂ ਕਹਿਣਾ ਹੀ ਪੈਂਦਾ ਸਾਨੂੰ। ਕਈ ਵਾਰੀ ਤਾਂ ਲੋਕ ਹੋਟਲਾਂ 'ਚ ਲੈ ਵੜਦੇ ਆ, ਰਿਸ਼ਤੇਦਾਰ ਉਧਰੋਂ ਆ ਗਏ, ਅਸੀਂ ਹੋਟਲ 'ਚ ਮਿਲਾਂਗੇ ਜਾਂ ਕਿਤੇ ਮਿਲਾਂਗੇ। ਮੈਂ ਤਾਂ ਉਹਨਾਂ ਨੂੰ ਕਹਿੰਦਾ ਘਰੇ ਸੱਦੋ, ਆਪਦੇ ਘਰੇ ਸੱਦੋ, ਨਾਲੇ ਅੱਜ ਹੀ ਤੁਹਾਨੂੰ ਘਰ ਦੁਆਰ ਦਾ ਪਤਾ ਲੱਗ ਜੇ। ਮੁੰਡੇ ਕੁੜੀ ਨੂੰ ਬਿਠਾਓ ਆਪਸ ਵਿੱਚ 15 ਮਿੰਟ 20 ਮਿੰਟ ਗੱਲਾਂ ਕਰਨ, ਜੋ ਮਰਜ਼ੀ ਕਰਨ, ਆਪ ਇੱਕ ਦੂਜੇ ਨੂੰ ਜਾਣਨ ਤਾਂ ਸਮਝਣ ਤਾਂ। ਪਹਿਲਾਂ ਵਾਲਾ ਜ਼ਮਾਨਾ ਤਾਂ ਹੈ ਨਹੀਂ ਸੀ। ਪਹਿਲਾਂ ਤਾਂ ਉਹ ਕੀ ਕਹਿੰਦੇ ਹੁੰਦੇ, ਲਾਲ ਜਿਹੇ ਕੱਪੜਿਆਂ 'ਚ ਵਲੇਟ ਕੇ ਦੇ ਦਿੰਦੇ ਸੀਗੇ, ਪਤਾ ਨਹੀਂ ਕੀ ਹੈਗਾ ਕੀ ਨਹੀਂ ਵਿੱਚ, ਠੀਕ ਹੈ।
ਆਈਡੀ ਖੋਲ ਕੇ ਪਤਾ ਲੱਗ ਜਾਂਦਾ।
ਹਾਂਜੀ, ਹੁਣ ਤਾਂ ਸਾਰਾ ਕੁਝ ਸਾਹਮਣੇ ਆ ਜਾਂਦਾ ਹੈਗਾ। ਬਾਕੀ ਜਿਹੜੇ ਰੌਲੇ ਪੈਂਦੇ ਆ, ਉਹ ਇਉਂ ਨਹੀਂ ਵੀ ਕੱਲਾ ਕੁੜੀ ਵਾਲੇ ਦੀ ਬਾਹਲੀ ਸੁਣੀ ਜਾਂਦੀ ਹੈ, ਭਾਵੇਂ ਮੁੰਡੇ ਕੁੜੀ 'ਚ ਹੀ ਕਸੂਰ ਹੋਵੇ, ਪਰ ਅੱਜ ਕੱਲ ਕੁੜੀ ਦੀ ਬਾਹਲੀ ਸੁਣਦੇ ਲੋਕ, ਕਾਨੂੰਨ ਬਣ ਗਿਆ। ਇਸੇ ਕਰਕੇ ਕੁੜੀਆਂ ਉਹਦਾ ਕੀ ਕਰਦੀਆਂ, ਨਜਾਇਜ਼ ਫਾਇਦਾ ਵੀ ਉਠਾ ਦਿੰਦੀਆਂ, ਉਠਾ ਲੈਂਦੀਆਂ ਨਾ। ਪਰ ਮੈਂ ਕੁੜੀਆਂ ਨੂੰ ਵੀ ਬਾਹਲਾ ਦੋਸ਼ੀ ਨਹੀਂ ਕਹਿੰਦਾਗਾ। ਬਾਕੀ ਕਈ ਵਾਰੀ ਮੁੰਡੇ ਵਾਲਿਆਂ 'ਚ ਕਸੂਰ ਹੁੰਦਾ ਹੈਗਾ, ਬੇਵਜ੍ਹਾ ਹੀ ਉਹਨੂੰ ਸਤਾਈ ਜਾਣਾ, ਤੰਗ ਕਰੀ ਜਾਣਾ, ਆਹ ਨਹੀਂ ਕਰਦੀ, ਮੋਬਾਈਲ ਲੈ ਕੇ ਬੈਠ ਗਈ ਜਾਂ ਕੁਛ ਹੋ ਗਈ। ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਆਪਸ ਵਿੱਚ ਨਾ ਜੇ ਪਹਿਲਾਂ ਹੀ ਕਰ ਲਈਆਂ ਜਾਣ ਤੇ ਅੱਗੇ ਜਾ ਕੇ ਫਿਰ ਉਹ ਜਿਹੀ ਗੱਲਬਾਤ ਨਹੀਂ ਆਉਂਦੀ ਗੀ, ਫਿੱਕ ਨਹੀਂ ਪੈਂਦਾ ਜਿਹਨੂੰ ਕਹਿੰਦੇ ਆਪਾਂ ਪੰਜਾਬੀ ਦੇ ਵਿੱਚ।
ਜੀ।
ਇਹੀ ਹੈ ਮੇਰਾ ਨਿਯਮ ਕਾਨੂੰਨ, ਇਹੀ ਰੱਖੇ ਹੋਇਆ ਬਈ ਸਭ ਕੁਝ ਖੋਲ ਕੇ ਦੱਸ ਦਿਓ ਅਗਲੇ ਨੂੰ।
ਜਦੋਂ ਮੁੰਡਾ ਕੁੜੀ ਆਪਸ ਵਿੱਚ ਗੱਲਬਾਤ ਕਰ ਲੈਂਦੇ ਆ, ਤੁਹਾਡੇ ਕੋਲੇ ਆਉਂਦੇ ਆ, ਚੱਲ ਕੇ ਗੱਲਬਾਤ ਕਰ ਲਈ ਹਨਾ, ਫਿਰ ਜਦੋਂ ਸ਼ਰਤ ਲਿਖਦੇ ਹੋ ਵੀ ਮੁੰਡੇ ਨੂੰ ਭਾਈ ਕੁੜੀ ਪਸੰਦ ਆ, ਕੁੜੀ ਨੂੰ ਮੁੰਡਾ ਪਸੰਦ ਆ, ਸਾਰੀਆਂ ਗੱਲਾਂ ਬਾਤਾਂ ਹੋਈਆਂ, ਉਹ ਲਾਈਨ ਉਹ ਸਾਰੀਆਂ ਗੱਲਾਂ ਵਿੱਚ ਲਿਖਵਾ ਲੈਂਦੇ ਹੋ ਵੀ ਭਾਈ ਕੱਲ ਨੂੰ ਇਹ ਨਾ ਕਵੀਂ ਵੀ ਮੁੰਡਾ ਮੈਨੂੰ ਪਸੰਦ ਨਹੀਂ ਸੀ, ਧੱਕੇ ਨਾਲ ਰਿਸ਼ਤਾ ਹੋ ਗਿਆ, ਉਹ ਸਾਰੀਆਂ ਚੀਜ਼ਾਂ ਲਿਖਵਾਉਣੇ ਹੋ?
ਉਹ ਤਾਂ ਲਿਖਵਾਉਂਦੇ ਜੀ। ਮੈਂ ਉਹਨਾਂ ਨੂੰ ਸਾਰੀ ਰਾਏ ਕਰਕੇ ਨਾ, ਜਿੱਦਣ ਦੇਖ ਦਿਖਾਈਆ ਹੋ ਗਿਆ, ਉਹਨਾਂ ਨੂੰ 2-4 ਦਿਨ ਦਾ ਫਿਰ ਵੀ ਵਕਫਾ ਰੱਖ ਲਈਦਾ ਵਿੱਚ, ਟਾਈਮ ਰੱਖ ਲਈਦਾ ਹੈਗਾ ਵੀ ਤੁਸੀਂ ਆਪਸ ਵਿੱਚ ਹਫਤਾ 10 ਦਿਨ ਸੋਚ ਲਓ, ਵਿਚਾਰ ਲਓ। ਇੱਕਦਮ ਤਾਂ ਠਾਹ ਸੋਟਾ ਨਹੀਂ ਮਾਰਿਆ ਜਾਂਦਾ ਨਾ। ਉਸ ਤੋਂ ਬਾਅਦ ਜਦੋਂ ਫਿਰ ਗੱਲ ਸਾਰੀ ਪੱਕੀ ਹੋਣ ਲੱਗਦੀ ਹੈ, ਉਸ ਟਾਈਮ ਮੈਂ ਫਿਰ ਵਿਆਹ ਤੋਂ ਪਹਿਲਾਂ ਲਿਖਵਾ ਲੈਣਾ ਸਾਰਾ ਕੁਝ।
ਪਹਿਲਾਂ ਕੋਰਟ ਕਚਹਿਰੀ ਵਿਖਾਉਂਦਾ ਹੈ ਵਿਚੋਲਾ ਜਦੋਂ ਕਿਸੇ ਦਾ ਰਿਸ਼ਤਾ ਕਰਾਉਂਦਾ, ਤਾਂ ਕਿ ਬਾਅਦ ਦੇ ਵਿੱਚ ਕੋਰਟ ਕਚਹਿਰੀ ਉਹਨੂੰ ਨਾ ਵੇਖਣਾ ਪਵੇ। ਇਹ ਚੀਜ਼ਾਂ ਹੁੰਦੀਆਂ। ਕੀ ਮੰਨਦੇ ਹੋ ਅੱਜ ਤੱਕ ਜ਼ਿਆਦਾਤਰ ਜਿਹੜੇ ਰਿਸ਼ਤੇ ਟੁੱਟ ਰਹੇ ਆ ਜਾਂ ਤਲਾਕ ਵੱਲ ਵੱਧ ਰਹੇ ਆ, ਕੀ ਕਾਰਨ ਮੰਨਦੇ ਹੋ ਵਿਚੋਲਾ ਸਾਹਿਬ? ਤੁਹਾਡਾ ਤਾਂ ਐਕਸਪੀਰੀਅੰਸ ਵੀ ਹੋ ਗਿਆ, ਤਜਰਬਾ ਵੀ ਹੋ ਗਿਆ, ਤੁਹਾਡਾ ਤਾਂ ਇਦਾਂ ਦੇ ਲੋਕਾਂ ਦੇ ਨਾਲ ਵਾਹ ਵੀ ਪੈ ਗਿਆ।
ਇਹ ਦੇਖੋ ਜੀ, ਇਹ 'ਚ ਕਈ ਤਰ੍ਹਾਂ ਦੀਆਂ ਗੱਲਾਂ ਹੈ। ਸਭ ਤੋਂ ਮੁੱਖ ਕਾਰਨ ਤਾਂ ਮੋਬਾਈਲ ਹੈ। ਮੈਂ ਤਾਂ ਇਸ ਮੋਬਾਈਲ ਨੂੰ ਸਭ ਤੋਂ ਮੁੱਖ ਕਾਰਨ ਮੰਨਦਾ, ਕਿਉਂਕਿ ਘਰੇ ਆਪਣੇ ਅੱਗੇ ਮਾੜੀ ਮੋਟੀ ਗੱਲ ਹੁੰਦੀ ਸੀ, ਹਫ਼ਤਾ 10 ਦਿਨ ਦਾ ਪਤਾ ਹੀ ਨਹੀਂ ਸੀ ਲੱਗਦਾ ਇੱਕ ਦੂਜੇ ਨੂੰ ਰਿਸ਼ਤੇਦਾਰੀ 'ਚ ਜਾਂ ਕਿਤੇ ਵੀ, ਉਦੋਂ ਨੂੰ ਗੱਲ ਸ਼ਾਂਤ ਹੋ ਜਾਂਦੀ ਸੀ, ਠੰਡੀ ਪੈ ਜਾਂਦੀ ਸੀ। ਹੁਣ ਤਾਂ ਮਾੜੀ ਜੀ ਕੁੜੀ ਨੂੰ ਕਿਸੇ ਨੇ ਕੁਛ ਕਿਹਾ ਨਹੀਂ, ਸੱਸ ਨੇ ਜਾਂ ਸਹੁਰੇ ਨੇ ਜਾਂ ਘਰ ਵਾਲੇ ਨੇ, ਉਦੋਂ ਹੀ ਸਕਿੰਟਾਂ ਦੇ ਅੰਦਰ ਮੋਬਾਈਲ ਤੇ ਪੇਕੀ ਪਹੁੰਚ ਜਾਂਦੀ ਗੱਲ। ਬਾਕੀ ਪੇਕਿਆਂ ਵਾਲਿਆਂ ਨੂੰ ਵੀ ਕੁਛ ਸੋਚਣਾ ਚਾਹੀਦਾ, ਕੁੜੀ ਦੇ ਮਾਂ ਪਿਓ ਨੂੰ ਵੀ ਸੋਚਣਾ ਚਾਹੀਦਾ ਵੀ ਅਸੀਂ ਵੀ ਕੁਛ ਠਰਮਾ ਵਰਤੀਏ, ਪਰ ਉਹ ਤਾਂ ਉਦੋਂ ਫਿਰ ਫੋਨ ਤੇ ਹੀ ਉਹ ਲੱਗ ਪੈਂਦੇ ਆ।
ਸਹਿਣਸ਼ੀਲਤਾ ਹੈ ਨਹੀਂ।
ਸਹਿਣਸ਼ੀਲਤਾ ਹੈ ਨਹੀਂ, ਲੋਕਾਂ 'ਚ ਸਹਿਣਸ਼ੀਲਤਾ ਹੈ ਨਹੀਂ। ਇਸੇ ਕਰਕੇ ਆਪਣਾ ਜਿਹੜਾ ਸਮਾਜ ਹੈ ਨਾ, ਉਹ ਤਲਾਕ ਵੱਲ ਨੂੰ ਵੱਧ ਰਿਹਾ। ਇਹ ਪਹਿਲਾਂ ਦੂਜੇ ਦੇਸ਼ਾਂ 'ਚ ਜ਼ਰੂਰ ਹੁੰਦੇ ਸੀਗੇ, ਨਹੀਂ ਬਣੀ ਤਾਂ ਅੱਡ ਹੋ ਜਾਓ, ਪਰ ਆਪਣਾ ਜਿਹੜਾ ਵਿਆਹ ਦਾ ਮਸਲਾ ਨਾ, ਇਹ ਆਪਾਂ ਜਿਵੇਂ ਕਹਿੰਦੇ ਆ ਨਾ, ਰਿਸ਼ਤੇ ਉੱਪਰੋਂ ਹੀ ਬਣੇ ਹੁੰਦੇ ਆ। ਇਹ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦੇ ਦੁਆਲੇ ਆਪਾਂ ਆਨੰਦ ਕਾਰਜ ਕਰਦੇ ਆ, ਆਪਾਂ ਨੂੰ ਉਹਦਾ ਵੀ ਖਿਆਲ ਰੱਖਣਾ ਚਾਹੀਦਾ।
ਜਾਂ ਬੱਚਿਆਂ ਦੀਆਂ ਜ਼ਿੰਦਗੀਆਂ ਰੁੱਲ ਜਾਂਦੀਆਂ।
ਬੱਚਿਆਂ ਦੀਆਂ ਮੁੜ ਕੇ ਬੱਚਾ ਹੋ ਗਿਆ ਜਾਂ ਜਵਾਕ ਹੋ ਗਿਆ, ਉਹਨਾਂ ਦੇ ਕੀ ਪ੍ਰਭਾਵ ਪੈਂਦਾ, ਉਹਨਾਂ ਦੀ ਜ਼ਿੰਦਗੀ ਰੁੱਲ ਜਾਂਦੀ ਹੈਗੀ ਹੈ।
ਲਓ ਜੀ, ਇਹ ਸੀ ਵਿਚੋਲਾ ਸਾਹਿਬ ਦੀ। ਵਿਚੋਲਾ ਸਾਹਿਬ, ਧੰਨਵਾਦ ਤੁਹਾਡਾ, ਅਸੀਂ ਬਹੁਤ ਨਾਮ ਸੁਣਿਆ ਸੀ ਵੀ ਕਾਮਨਾ ਕਰਦੇ ਹਾਂ ਕਿ ਤੁਹਾਡੇ ਕੋਲ ਰਿਸ਼ਤਿਆਂ ਵਾਲੇ ਆਉਂਦੇ ਰਹਿਣ, ਇਹ ਜੋੜੀਆਂ ਜਿਹੜੀਆਂ ਬਣਦੀਆਂ ਰਹਿਣ ਤੇ ਤੁਸੀਂ ਦੁਆਵਾਂ ਲੈਂਦੇ ਰਹੋ ਤੇ ਜਿਹੜਾ ਸਾਡਾ ਸਮਾਜ ਆ ਉਹ ਇੱਕ ਚੰਗਾ ਸਿਰਜਿਆ ਜਾਵੇ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ, ਮੇਰੇ ਇੱਥੇ ਆਉਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ।
ਜੀ।
ਸ਼ੁਕਰੀਆ।
ਲਓ ਜੀ, ਇਹ ਆਪਾਂ ਜਿਹੜਾ Maluka TV ਨੇ ਅੱਜ ਇੱਕ ਤੁਸੀਂ ਕਹੋਗੇ ਵੀ ਨਵੀਂ ਕਾਢ ਕੱਢ ਲਈ ਆ, ਅਸੀਂ ਇੱਕ ਮੈਸੇਜ ਇਹ ਵੀ ਦੇਣ ਦੀ ਕੋਸ਼ਿਸ਼ ਕੀਤੀ ਆ, ਤਾਂ ਦਿਖਾਇਆ ਵਿਚੋਲਾ, ਕਿਉਂਕਿ ਬਾਅਦ ਦੇ ਵਿੱਚ ਥਾਣੇ ਕਚਹਿਰੀਆਂ ਦੇ ਵਿੱਚ ਜਾਣ ਦੇ ਨਾਲੋਂ ਚੰਗਾ ਕਿ ਜੇ ਤੁਸੀਂ ਪਹਿਲਾਂ ਹੀ ਸ਼ਰਤਾਂ ਲਿਖ ਲਈਆਂ ਜਾਣ, ਪਹਿਲਾਂ ਹੀ ਗੱਲਬਾਤ ਹੋ ਜਾਵੇ। ਕਿਉਂਕਿ ਇਹ ਗੱਲ ਮੈਂ ਕਿਸੇ ਸਿਆਣੇ ਬੰਦੇ ਤੋਂ ਪਹਿਲਾਂ ਸੁਣੀ ਸੀ, ਇਹ ਗੱਲ ਮੈਂ ਵੇਖੀ ਸੀ ਕਿ ਇੱਕ ਲੜਕੀ ਦਾ ਜਿਹੜਾ ਰਿਸ਼ਤਾ ਸੀ ਉਹਨਾਂ ਨੇ ਬੜੇ ਥਾਂ ਤੇ ਕੀਤਾ ਸੀ, ਪਰ ਉਹ ਵਾਰੀ-ਵਾਰੀ ਲੜਕੀ ਜਿਹੜੀ ਆ ਜਾਂਦੀ ਸੀ, ਕਹਿ ਦਿੰਦੀ ਸੀ ਮੁੰਡਾ ਨਹੀਂ ਪਸੰਦ, ਜਾਂ ਕਿਤੇ ਕਹਿ ਦਿੰਦੀ ਸੀ ਮੇਰੀ ਉੱਥੇ ਨਹੀਂ ਬਣੀ। ਪਰ ਜਦੋਂ ਉਸ ਸਿਆਣੇ ਬੰਦੇ ਕੋਲੇ ਉਹ ਰਿਸ਼ਤਾ ਗਿਆ ਤੇ ਉਸ ਬੰਦੇ ਨੇ ਸ਼ਰਤ ਲਿਖਾਤੀ ਸੀ ਵੀ ਜੇ ਕੁੜੀ ਛੱਡ ਕੇ ਭੱਜੇ। ਇਹ ਗੱਲ 2001-2 ਦੀ ਆ, ਉਦੋਂ ਜਿਹੜਾ 2-3 ਲੱਖ ਰੁਪਏ ਦੀ ਵੀ ਬੜੀ ਅਹਿਮੀਅਤ ਸੀ। 5 ਲੱਖ ਦੀ ਸ਼ਰਤ ਲਿਖਾਤੀ, ਜੇ ਕੁੜੀ ਛੱਡੇ ਤਾਂ 5 ਲੱਖ ਰੁਪਈਆ ਦਿਓ, ਜੇ ਮੁੰਡਾ ਛੱਡੇ ਤਾਂ 1 ਕਿੱਲਾ ਜ਼ਮੀਨ ਦਿਓ। ਨਾ ਕੁੜੀ ਕੋਲੇ ਪੈਸੇ ਸੀ, ਨਾ ਮੁੰਡੇ ਨੇ ਜ਼ਮੀਨ ਦੇਣੀ ਸੀ। ਤੇ ਅੱਜ ਉਹ ਕੁੜੀ ਮੈਂ ਕਹਿੰਦਾ ਵੀ ਪੋਤਿਆਂ ਦੋਹਤਿਆਂ ਵਾਲੀ ਹੋ ਗਈ, ਐਡਾ ਵੱਡਾ ਅੱਗੇ ਪਰਿਵਾਰ ਹੋ ਗਿਆ। ਇਸੇ ਕਰਕੇ ਵਿਚੋਲਾ ਸਾਹਿਬ ਆ ਜਿਹੜੀਆਂ ਸ਼ਰਤਾਂ ਲਿਖਾਉਣੀਆਂ ਅੱਜ ਬਹੁਤ ਜ਼ਰੂਰੀ ਹੋ ਗਈਆਂ, ਕਿਉਂਕਿ ਕੋਈ ਘਰ-ਬਾਰ ਖਰੀਦਦੇ ਆ, ਟਰੈਕਟਰ ਖਰੀਦਦੇ ਆ, ਕਿਉਂਕਿ ਅੱਜ ਕੱਲ੍ਹ ਵਿਆਹ ਘੱਟ ਆ, ਸੌਦੇਬਾਜ਼ੀ ਹੈ ਜਿਹੜੀ ਉਹ ਜ਼ਿਆਦਾ ਹੁੰਦੀ ਹੈ। ਤੇ ਇਸੇ ਕਰਕੇ ਜਦੋਂ ਵੀ ਤੁਸੀਂ ਕਿਤੇ ਰਿਸ਼ਤਾ ਕਰਾਉਣੇ ਹੋ, ਵਿਚੋਲਿਆਂ ਨੂੰ ਵੀ ਬੇਨਤੀ ਹੈ ਭਾਈ ਓਹਲਾ ਨਾ ਰੱਖਿਆ ਕਰੋ, ਇਕੱਲੇ ਵਿਚੋਲਪੁਣੇ ਪਿੱਛੇ ਨਾ ਜਾਇਆ ਕਰੋ। ਮੈਂ ਤਾਂ ਕਹਿੰਦਾ ਜੇ ਵਿਆਹ ਤੋਂ ਪਹਿਲਾਂ ਹੀ ਇਹ ਸ਼ਰਤਾਂ ਲਿਖ ਲਈਆਂ ਜਾਣ, ਅਗਲੇ ਕੋਲੇ ਦੋਨਾਂ ਕੋਲੇ ਐਫੀਡੇਵਿਟ ਸਟਾਮ ਤੇ ਪੱਕੇ ਹੋ ਜਾਣ। ਵੈਸੇ ਤੇ ਇਹ ਗੱਲ ਹੁੰਦੀ ਹੈ ਜੇ ਨਹੀਂ ਨਿਭਣੀ ਤਾਂ ਕਾਗਜ਼ਾਂ ਨਾਲ ਵੀ ਨਹੀਂ ਨਿਭਣੀ, ਪਰ ਇਹ ਕੁਝ ਚੀਜ਼ਾਂ ਪ੍ਰੂਫ ਬਣ ਜਾਂਦੀਆਂ ਜਿਹੜੀਆਂ ਕਿ ਬਾਅਦ ਦੇ ਵਿੱਚ ਤੁਹਾਡੇ ਕੰਮ ਆਉਂਦੀਆਂ। ਇਸੇ ਕਰਕੇ ਅਸੀਂ ਇਹ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਆਹ ਚੀਜ਼ ਦੀ ਅੱਜ ਬਹੁਤ ਜ਼ਿਆਦਾ ਜਿਹੜੀ ਲੋੜ ਆ ਗਈ। ਜੇ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ। ਜੁੜੇ ਰਹੋ ਮੇਰੇ ਨਾਲ, jaskarnsinghmaluka। ਧੰਨਵਾਦ ਜੀ।